ਗੁਰੂ ਸਾਹਿਬ ਨੂੰ ਡੇਢ ਲੱਖ ਰੁਪਏ ਦਾ ਰਮਾਲਾ ਲਿਆਣ ਕੇ ਭੇਟਾ ਕਰ ਦਿਓ, ਦੋ ਲੱਖ ਦਾ ਚੰਦੋਆ ਬੰਨ੍ਹ ਦਿਓ, ਲਾਗੇ ਅਤਰ ਫਲੇਲਾ ਮਹਾਰਾਜ ਦੇ ਛਿੜਕੀ ਜਾਓ, ਅਗਰਬੱਤੀ ਮਹਿੰਗੀ ਤੋਂ ਮਹਿੰਗੀ ਲਾਓ, ਕਲੀਨ ਥੱਲੇ ਬਾਬੇ ਦੀ ਚਿੱਟੀ ਚਾਦਰ ਗੁਰੂ ਗ੍ਰੰਥ ਸਾਹਿਬ ਦੇ ਵਿਛਾਓ, ਜੋ ਮਰਜ਼ੀ ਕਰੋ। ਤੇ ਜੇ ਤਾਬਿਆ ਬੈਠੇ ਗੁਰੂ ਘਰ ਦੇ ਗ੍ਰੰਥੀ ਨੂੰ ਇੱਕ ਵੀ ਸ਼ਬਦ ਮਾੜਾ ਕਹਿ ਦਿਓਗੇ, ਤੁਹਾਡਾ ਕਿਸੇ ਵੀ ਕੰਮ ਨਹੀਂ ਹੈਗਾ। ਹਾਂ, ਇਹ ਨਹੀਂ ਤੁਹਾਡੇ ਕੋਲ ਬੇਅੰਤ ਵੀਡੀਓ ਪਈਆਂ ਨੇ, ਮੈਂ ਇੱਥੋਂ ਤਰ੍ਹਾਂ ਤੇ ਗ੍ਰੰਥੀਆਂ ਦੀਆਂ ਵੀਡੀਓ ਵਿਖਾਉਣ ਡੈ ਪਊ, ਮੈਂ ਹੱਕ 'ਚ ਬੋਲਦਾ ਹਾਂ। ਪਰ ਆ ਕੱਲ ਪਰਸੋਂ ਦੀ ਇੱਕ ਵੀਡੀਓ ਹੋਰ ਵਾਇਰਲ ਹੋਣ ਡਈ ਹੈ, ਇੱਕ ਗ੍ਰੰਥੀ ਸਿੰਘ ਡਿਆ ਅਰਦਾਸ ਕਰਨ ਗੁਰਦੁਆਰੇ। ਉਹ ਕਹਿਣ ਡਿਆ, ਮੈਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਨ ਡਿਆ, ਮਹਾਰਾਜ ਬੀਬੀਆਂ ਤੀਆਂ ਦਾ ਮੇਲਾ ਲੱਗੀਆਂ ਲਾਉਣ ਤੇ ਸਤਿਗੁਰੂ ਆਰੰਭ ਕੀਤੇ ਕਾਰਜ ਆਪ ਨਿਰਵਿਘਨਤਾ ਸਹਿਤ ਸੰਪੂਰਨ ਕਰਿਓ। ਵੀ ਬੀਬੀਆਂ ਲੱਗੀਆਂ ਨੱਚਣ ਤੇ ਹੁਣ ਕੋਈ ਤਿਲਕ ਕੇ ਡਿੱਗ ਨਾ ਪਵੇ ਬਾਬਾ। ਗ੍ਰੰਥੀ ਸਿੰਘ ਅਰਦਾਸ ਕਰਨ ਡਿਆ ਗੁਰਦੁਆਰੇ, ਮੇਰੇ ਕੋਲ ਵੀਡੀਓ ਪਈ ਆ, ਸੁਣ ਲਿਓ ਤੁਸੀਂ। ਉਹ ਵੀ ਗ੍ਰੰਥੀ ਸਿੰਘ ਆ, ਪਰ ਮੈਂ ਉਹਨਾਂ ਗ੍ਰੰਥੀਆਂ ਦੇ ਹੱਕ ਵਿੱਚ ਬੋਲਦਾ ਹਾਂ ਜਿਹੜੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੀ ਪਦਵੀ ਤੇ ਬਹਿ ਕੇ ਉਹਦੀ ਲਾਜ ਪਾਲਦੇ ਨੇ, ਉਹਨਾਂ ਦੇ ਹੱਕ ਵਿੱਚ ਬੋਲਦਾ। ਹੁਣ ਉਹਨੂੰ ਕੀ ਕਵਾਂਗਾ ਜਿਹੜਾ ਤੀਆਂ ਦੇ ਤਿਉਹਾਰ ਤੇ ਡਿਆ ਅਰਦਾਸ ਬੇਨਤੀ ਕਰਨ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਪੀਂਘਾਂ ਪਈਆਂ, ਉਧਰੋਂ ਉਹ ਅਰਦਾਸ ਕਰਨ ਡਿਆ ਤੇ ਇਧਰੋਂ ਬੀਬੀਆਂ ਜਿਵੇਂ kabaddi ਵਾਲੇ ਭਲਵਾਨ ਨਹੀਂ ਤਿਆਰ ਹੁੰਦੇ, ਉਦੋਂ ਬੀਬੀਆਂ ਤਿਆਰ ਹੋਣ ਡਈਆਂ ਵੀ ਇਧਰੋਂ ਇਹਨੇ ਨਾਨਕ ਨਾਮ ਚੜ੍ਹਦੀ ਕਲਾ ਕਹਿਣਾ, ਦੂਜੇ ਬੰਨੋਂ ਲੁੱਡੀਆਂ ਹੀ ਪਾਉਣ ਲੱਗ ਪੈਣਾ। ਉੱਥੇ ਗ੍ਰੰਥੀ ਦਾ ਕਸੂਰ ਵੱਧ ਆ, ਬੀਬੀਆਂ ਦਾ ਕਸੂਰ ਘੱਟ ਆ। ਉੱਥੇ ਚਾਹੀਦਾ ਸੀਗਾ ਗ੍ਰੰਥੀ ਸਿੰਘ ਨੂੰ ਕਹਿਣਾ ਵੀ ਬੀਬੀ ਨੀ ਭੈਣੇ, ਨੀ ਤੀਆਂ ਦਾ ਤਿਉਹਾਰ ਸਾਡਾ ਨਹੀਂ ਆ। ਹੁਣ ਪਤਾ ਨਹੀਂ ਤੁਸੀਂ ਕਿਹੜੇ ਐਂਗਲ ਤੋਂ ਲਓ, ਇਹ ਤੀਆਂ ਪਤਾ ਕਦੋਂ ਲੱਗੀਆਂ? ਜਦੋਂ ਗਜਨੀ ਦੇ ਵਿੱਚ ਹਿੰਦੁਸਤਾਨ ਦੀਆਂ ਧੀਆਂ ਭੈਣਾਂ ਚੁੱਕ ਕੇ ਲਿਜਾਈਆਂ ਜਾਂਦੀਆਂ ਸੀਗੀਆਂ, ਉਹਨਾਂ ਦੇ ਤਨ ਤੇ ਗਹਿਣੇ ਪਾ ਕੇ ਉੱਥੇ ਇੱਕ ਮੰਡੀ ਲੱਗਦੀ ਸੀ, ਮੰਡੀ। ਉਹ ਮੰਡੀ ਦੇ ਵਿੱਚ ਇੱਕ ਦਫ਼ਤਰ ਸੀ, ਅੱਜ ਵੀ ਮੌਜੂਦ ਹੈ, ਖੰਡਰ ਹੋ ਚੁੱਕਾ ਹੈ। ਉਹ ਦਫ਼ਤਰ ਦਾ ਨਾਮ ਸੀਗਾ ਦੋ ਦਿਨਾਰ। ਅਰਬ ਕੰਟਰੀ ਵਿੱਚ ਦਿਨਾਰ ਚੱਲਦੇ ਨੇ, ਉਹ ਤੋਂ ਦਿਨਾਰਾਂ ਤੇ ਬੀਬੀਆਂ ਵਿਕਦੀਆਂ ਸੀ, ਹਿੰਦੁਸਤਾਨ ਦੀ ਇੱਜ਼ਤ। ਤੇ ਬੀਬੀਆਂ ਨੂੰ ਫਿਰ ਪਿੜ ਬਣਾ ਕੇ ਵਿੱਚ ਨਚਾਇਆ ਜਾਂਦਾ ਸੀਗਾ ਤੇ ਜਿੰਨੇ ਖਰੀਦਣਾ ਹੁੰਦਾ ਸੀ ਉਹ ਨੱਚਦੀਆਂ ਬੀਬੀਆਂ ਵੇਂਹਦਾ ਸੀ, ਜਿਹੜੀ ਉਹਦੇ ਮਨ ਨੂੰ ਲੱਗ ਜਾਵੇ ਉਹ ਨੱਚਦੀ ਬੀਬੀ ਦਾ ਗੁੱਟ ਪਕੜ ਕੇ ਤੇ ਆਪਣੇ ਘਰ ਲੈ ਜਾਂਦਾ ਸੀ ਪੈਸੇ ਦੇ ਕੇ। ਹੋਰ ਕੋਈ ਕਿਤੇ ਗੁਰਮੱਤ ਦੇ ਵਿੱਚ ਇਹਦੀ ਜਗ੍ਹਾ ਹੈਗੀ ਤੇ ਤੁਸੀਂ ਮੇਰੇ ਗਿਆਨ 'ਚ ਜ਼ਰੂਰ ਵਾਧਾ ਕਰਿਓ। ਜੇ ਕਿਸੇ ਕੋਲ ਵੀ ਇਹ ਹੋਵੇ ਨਾ ਗਿਆਨ ਵੀ ਲਾਲੂ ਘੁੰਮਣਾ ਤੀਆਂ ਇਹ ਨਹੀਂ ਆ ਜਿਹੜੀਆਂ ਤੂੰ ਕਹਿਤੀਆਂ, ਤੀਆਂ ਤੈਨੂੰ ਅਸੀਂ ਦੱਸਦੇ ਕਿਹੜੀਆਂ ਤੀਆਂ। ਜੇ ਮੈਂ ਤੁਹਾਡੇ ਅਗਾੜੀ ਹੱਥ ਜੋੜ ਕੇ ਮਾਫੀ ਮੰਗਾਂਗਾ ਜੇ ਤੁਸੀਂ ਇਹ ਤੀਆਂ ਦਿਖਾ ਦਿਓ ਵੀ ਜਿਹੜੀਆਂ ਅੱਜ ਤੀਆਂ ਲੱਗਣ ਡਈਆਂ ਇਹ ਤੀਆਂ ਸਾਡੀਆਂ ਨੇ। ਹਾਂ, ਐਤਵਾਰ ਦੇ ਐਤਵਾਰ ਜੇ ਕਿਤੇ ਜੀ ਕਰੇ ਨਾ ਤੀਆਂ ਲਾਉਣੀਆਂ ਤੇ ਫਿਰ ਭੈਣੋ ਇੱਕ ਕੰਮ ਕਰਿਆ ਕਰੋ, ਬੀਬੀਆਂ ਇਕੱਠੀਆਂ ਹੋ ਕੇ ਨਾ ਸੁਖਮਨੀ ਸਾਹਿਬ ਦਾ ਜਾਪ ਕਰ ਲਿਆ ਕਰੋ, ਪਰ ਉਹਨੂੰ ਤੀਆਂ ਦਾ ਮੇਲਾ ਨਾ ਕਿਹਾ ਕਰੋ ਵੀ ਤੀਆਂ ਦਾ ਮੇਲਾ ਲੱਗੀਆਂ ਮਨਾਉਣ ਅਸੀਂ। ਜਿੱਦਣ ਜੀ ਕਰੇ ਨਾ ਸੌਣ ਦੇ, ਮੈਂ ਤਾਂ ਕਹਿੰਦਾ ਨਿਤ ਜਾਪ ਕਰੋ, ਨਿਤ ਬਾਣੀ ਪੜੋ, ਪਰ ਜੇ ਜੀ ਕਰੇ ਨਾ ਐਤਵਾਰ ਦੇ ਐਤਵਾਰ ਸਾਉਣ ਚ ਕੁਝ ਨਾ ਕੁਝ ਕਰਨਾ, ਉਹ ਦਿਨ ਬਹਿ ਕੇ ਫਿਰ ਸੁਖਮਨੀ ਸਾਹਿਬ ਦਾ ਜਾਪ, ਜਪਜੀ ਸਾਹਿਬ ਦਾ ਜਾਪ ਤੇ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰਿਆ ਕਰੋ। ਆਹ ਤੇ ਬਾਹਰ ਦੀਆਂ ਤੀਆਂ, ਬਾਹਰ ਦੇ ਰੰਗ ਤਮਾਸ਼ੇ ਨੇ। ਜਿੱਦਣ ਅੰਦਰ ਦੀ ਖੇਡ ਤੁਹਾਡਾ ਮਨ ਨੱਚਣ ਲੱਗ ਪਿਆ ਮਨ, ਉਹ ਦਿਨ ਗੁਰੂ ਨੇ ਕਿਰਪਾ ਤੁਹਾਡੇ ਤੇ ਕਰਨੀ ਹੈ।